ਸਤਿ ਸ਼੍ਰੀ ਅਕਾਲ। ਅੱਜ ਆਪਾਂ ਇਸ ਕਲਾਸ ਦੇ ਵਿੱਚ PSTET ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ MCQs ਦੀ ਪ੍ਰੈਕਟਿਸ ਕਰਾਂਗੇ ਤੇ ਇਸੇ ਰਿਲੇਟਡ ਆਪਣਾ ਪਹਿਲਾ ਕੁਐਸਚਨ ਹੈਗਾ ਆ, ਕ੍ਰਿਪਸ ਮਿਸ਼ਨ ਭਾਰਤ ਵਿੱਚ ਕਿਸ ਸਾਲ ਆਇਆ ਸੀ? Option A 1940, option B 1942, option C 1945 ਜਾਂ ਫਿਰ ਆਪਸ਼ਨ ਡੀ 1946। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ 1942 ਨੂੰ। ਠੀਕ ਹੈ। ਨੈਕਸਟ is, Cripps mission ਦੀ ਅਗਵਾਈ ਕਿਸਨੇ ਕੀਤੀ ਸੀ? Option A Lord Mountbatten, option B Sir Stafford Cripps, option C Lord Pethick Lawrence ਜਾਂ ਫਿਰ ਆਪਸ਼ਨ ਡੀ ਏ.ਵੀ. ਅਲੈਗਜ਼ੈਂਡਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਸਰ ਸਟੈਫੋਰਡ ਕ੍ਰਿਪਸ, ਜੋ ਕਿ ਬ੍ਰਿਟਿਸ਼ ਕੈਬਨਿਟ ਦੇ ਇੱਕ ਮੰਤਰੀ ਸੀਗੇ। ਅਗਲਾ ਕੁਐਸਚਨ ਹੈਗਾ ਆ, ਬ੍ਰਿਟਿਸ਼ ਸਰਕਾਰ ਨੇ ਕ੍ਰਿਪਸ ਮਿਸ਼ਨ ਭਾਰਤ ਕਿਉਂ ਭੇਜਿਆ ਸੀ? ਆਪਸ਼ਨ ਏ ਭਾਰਤ ਨੂੰ ਤੁਰੰਤ ਆਜ਼ਾਦੀ ਦੇਣ ਲਈ, ਆਪਸ਼ਨ ਬੀ ਦੂਜੀ ਵਿਸ਼ਵ ਜੰਗ ਵਿੱਚ ਭਾਰਤੀਆਂ ਦਾ ਸਹਿਯੋਗ ਪ੍ਰਾਪਤ ਕਰਨ ਲਈ, ਆਪਸ਼ਨ ਸੀ ਮੁਸਲਿਮ ਲੀਗ ਦੀਆਂ ਮੰਗਾਂ ਮੰਨਣ ਲਈ ਜਾਂ ਫਿਰ ਆਪਸ਼ਨ ਡੀ ਭਾਰਤ ਵਿੱਚ ਚੋਣਾਂ ਕਰਵਾਉਣ ਲਈ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਦੂਜੀ ਵਿਸ਼ਵ ਜੰਗ ਵਿੱਚ ਭਾਰਤੀਆਂ ਦਾ ਸਹਿਯੋਗ ਪ੍ਰਾਪਤ ਕਰਨ ਲਈ। ਨੈਕਸਟ is, Cripps mission ਨੇ ਭਾਰਤ ਲਈ ਕਿਸ ਤਰ੍ਹਾਂ ਦੇ ਦਰਜੇ ਦੀ ਪੇਸ਼ਕਸ਼ ਕੀਤੀ ਸੀ? ਆਪਸ਼ਨ ਏ ਪੂਰਨ ਸਵਰਾਜ, option B dominion status, option C ਸੂਬਾਈ ਖੁਦਮੁਖਤਿਆਰੀ ਜਾਂ ਫਿਰ ਆਪਸ਼ਨ ਡੀ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਡੋਮੀਨੀਅਨ ਸਟੇਟਸ, ਜਿਹੜਾ ਕਿ ਜੰਗ ਖਤਮ ਹੋਣ ਤੋਂ ਬਾਅਦ ਮਿਲਣ ਦੀ ਗੱਲ ਕੀਤੀ ਗਈ ਸੀ। ਨੈਕਸਟ ਕੁਐਸਚਨ ਹੈਗਾ ਆ, ਇਹ ਕੁਐਸਚਨ ਜਿਹੜਾ ਹੈਗਾ ਥੋੜਾ ਕਨਫਿਊਜ਼ਿੰਗ ਆ, ਮਤਲਬ ਇਸ ਦੀ ਸਟੇਟਮੈਂਟ ਸਹੀ ਇੱਦਾਂ ਬਣਨੀ ਸੀਗੀ ਵੀ ਜਿਹੜੇ ਮਹਾਤਮਾ ਗਾਂਧੀ ਸੀਗੇ ਉਹਨਾਂ ਨੇ ਕ੍ਰਿਸਪ ਮਿਸ਼ਨ ਨੂੰ ਕੀ ਕਿਹਾ ਸੀਗਾ? ਆਪਸ਼ਨ ਏ ਇੱਕ ਦਿਵਾਲੀਆ ਬੈਂਕ ਦਾ ਅਗਲੀ ਤਾਰੀਖ ਦਾ cheque, a post dated cheque on a crashing bank, ਠੀਕ ਆ। ਆਪਸ਼ਨ ਬੀ ਭਾਰਤ ਦੀ ਮੁਕਤੀ ਦਾ ਚਾਰਟਰ, ਆਪਸ਼ਨ ਸੀ ਲੋਕਤੰਤਰ ਦਾ ਕਤਲ ਜਾਂ ਫਿਰ ਆਪਸ਼ਨ ਡੀ ਹਿੰਦੂ ਮੁਸਲਿਮ ਏਕਤਾ ਦਾ ਆਧਾਰ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਏ ਇੱਕ ਦਿਵਾਲੀਆ ਬੈਂਕ ਦਾ ਅਗਲੀ ਤਾਰੀਖ ਦਾ ਚੈੱਕ। ਇਹ ਸ਼ਬਦ ਕਹੇ ਸੀਗੇ ਮਹਾਤਮਾ ਗਾਂਧੀ ਹੁਣਾਂ ਨੇ, ਕਾਹਦੇ ਵਾਸਤੇ? ਕ੍ਰਿਪਸ ਮਿਸ਼ਨ ਦੇ ਵਾਸਤੇ। ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਕ੍ਰਿਸਪ ਮਿਸ਼ਨ ਦੀ ਅਸਫਲਤਾ ਤੋਂ ਤੁਰੰਤ ਬਾਅਦ ਭਾਰਤ ਵਿੱਚ ਕਿਹੜਾ ਵੱਡਾ ਅੰਦੋਲਨ ਸ਼ੁਰੂ ਹੋਇਆ ਸੀ? ਆਪਸ਼ਨ ਏ ਅਸਹਿਯੋਗ ਅੰਦੋਲਨ, ਆਪਸ਼ਨ ਬੀ ਸਿਵਲ ਨਾਫਰਮਾਨੀ ਅੰਦੋਲਨ, ਆਪਸ਼ਨ ਸੀ ਭਾਰਤ ਛੱਡੋ ਅੰਦੋਲਨ ਜਾਂ ਫਿਰ ਆਪਸ਼ਨ ਡੀ ਸਵਦੇਸ਼ੀ ਅੰਦੋਲਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਭਾਰਤ ਛੱਡੋ ਅੰਦੋਲਨ, ਜੋ ਕਿ ਅਗਸਤ 1942 ਨੂੰ ਹੋਇਆ ਸੀ।
ਅੱਗੇ ਹੈਗਾ, ਸੰਵਿਧਾਨ ਸਭਾ ਦੇ ਕੰਮਾਂ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸੰਚਾਲਨ ਕਮੇਟੀ ਮੀਨਸ ਸਟੀਅਰਿੰਗ ਕਮੇਟੀ ਦੇ ਪ੍ਰਧਾਨ ਕੌਣ ਸਨ? Option A Jawahar Lal Nehru, option B Doctor Rajendra Prasad, option C Sardar Patel ਜਾਂ ਫਿਰ option D Doctor B R Ambedkar ji. ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਡਾਕਟਰ ਰਾਜੇਂਦਰ ਪ੍ਰਸਾਦ। ਠੀਕ ਹੈ, ਇਹ ਕੀ ਬਣੇ ਸੀ? ਸਟੀਅਰਿੰਗ ਕਮੇਟੀ ਦੇ ਪ੍ਰਧਾਨ। ਅਗਲਾ ਕੁਐਸਚਨ ਹੈਗਾ ਹੈ, ਸੰਵਿਧਾਨ ਸਭਾ ਵਿੱਚ ਕੇਂਦਰੀ ਸ਼ਕਤੀ ਕਮੇਟੀ, ਯੂਨੀਅਨ ਪਾਵਰ ਕਮੇਟੀ ਦੀ ਪ੍ਰਧਾਨਗੀ ਕਿਸ ਨੇ ਕੀਤੀ ਸੀ? Option A Sardar Patel, option B Jawahar Lal Nehru, option C B N Rao ਜਾਂ ਫਿਰ ਆਪਸ਼ਨ ਡੀ ਜੇ ਬੀ ਕ੍ਰਿਪਲਾਨੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਜਵਾਹਰ ਲਾਲ ਨਹਿਰੂ। ਤੇ ਇਸ ਤੋਂ ਇਲਾਵਾ ਕਹਿੰਦੇ ਯੂਨੀਅਨ ਕਨਸਟੀਟਿਊਸ਼ਨ ਕਮੇਟੀ ਦੇ ਪ੍ਰਧਾਨ ਵੀ ਕੌਣ ਸੀ? ਨਹਿਰੂ ਜੀ ਹੀ ਸੀਗੇ। ਠੀਕ ਹੈ, ਅੱਗੇ ਹੈਗਾ ਆ, ਝੰਡਾ ਕਮੇਟੀ ਦੇ ਪ੍ਰਧਾਨ ਵਜੋਂ ਕਿਸ ਨੇ ਸੇਵਾ ਨਿਭਾਈ ਸੀ? Ad hoc Committee on the National Flag. Option A J.B. Kripalani, option B Doctor Rajendra Prasad, option C Sarojini Naidu ਜਾਂ ਫਿਰ ਆਪਸ਼ਨ ਡੀ ਡਾਕਟਰ BR Ambedkar ji. ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਡਾਕਟਰ ਰਾਜੇਂਦਰ ਪ੍ਰਸਾਦ। ਕਈ ਕਿਤਾਬਾਂ ਦੇ ਵਿੱਚ ਕ੍ਰਿਪਲਾਨੀ ਜੀ ਦਾ ਨਾਮ ਵੀ ਸਾਨੂੰ ਦੇਖਣ ਨੂੰ ਮਿਲਦਾ, ਲੇਕਿਨ ਅਸਲ ਦੇ ਵਿੱਚ ਇਸ ਦਾ ਸਹੀ ਉੱਤਰ ਹੈਗਾ ਡਾਕਟਰ ਰਾਜੇਂਦਰ ਪ੍ਰਸਾਦ। ਸਟੀਅਰਿੰਗ ਕਮੇਟੀ ਤੇ ਜਿਹੜੀ ਆਪਣੀ ਫਲੈਗ ਕਮੇਟੀ ਹੈ ਨਾ, ਦੋਨਾਂ ਦੇ ਪ੍ਰਧਾਨ ਕੌਣ ਆ? ਡਾਕਟਰ ਰਾਜੇਂਦਰ ਪ੍ਰਸਾਦ। ਠੀਕ ਹੈ, ਅਗਲਾ ਕੁਐਸਚਨ ਹੈਗਾ ਹੈ, ਸੰਵਿਧਾਨ ਸਭਾ ਦੇ ਉਪ ਪ੍ਰਧਾਨ ਮਤਲਬ ਵਾਈਸ ਪ੍ਰੈਜ਼ੀਡੈਂਟ ਕੌਣ ਚੁਣੇ ਗਏ ਸਨ? Option A H.C. Mukherjee, option B V.T. Krishnamachari, option C Doctor Sachidanand Sinha ਜਾਂ ਫਿਰ ਆਪਸ਼ਨ ਡੀ ਏ ਅਤੇ ਬੀ ਦੋਵੇਂ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਡੀ ਏ ਅਤੇ ਬੀ ਦੋਵੇਂ। ਸੰਵਿਧਾਨ ਸਭਾ ਦੇ ਦੋ ਉਪ ਪ੍ਰਧਾਨ ਸਨ, ਪਹਿਲੇ ਸੀਗੇ ਐਚ ਸੀ ਮੁਖਰਜੀ ਅਤੇ ਦੂਜੇ ਸੀਗੇ ਵੀ.ਟੀ. ਕ੍ਰਿਸ਼ਨਮਾਚਾਰੀ। ਠੀਕ ਹੈ, ਆਪਣਾ ਅਗਲਾ ਕੁਐਸਚਨ ਹੈਗਾ ਆ, ਭਾਰਤੀ ਸੰਵਿਧਾਨ ਬਣਾਉਣ ਲਈ ਸੰਵਿਧਾਨ ਸਭਾ ਦੁਆਰਾ ਕੁੱਲ ਕਿੰਨੀਆਂ ਮੁੱਖ ਕਮੇਟੀਆਂ ਨਿਯੁਕਤ ਕੀਤੀਆਂ ਗਈਆਂ ਸਨ? Option A 8, option B 13, option C 15 ਜਾਂ ਫਿਰ ਆਪਸ਼ਨ ਡੀ 22। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ 8। ਮੁੱਖ ਕਮੇਟੀਆਂ ਸਾਡੇ ਕੋਲ 8 ਆ, ਜਦਕਿ ਛੋਟੀਆਂ ਕਮੇਟੀਆਂ ਮਿਲਾ ਕੇ ਇਹਨਾਂ ਦੀ ਗਿਣਤੀ ਜਿਹੜੀ ਹੈਗੀ ਆ ਉਹ 22 ਹੋ ਜਾਂਦੀ ਆ। ਆਪਾਂ ਨੂੰ ਇੱਥੇ ਕੁਐਸਚਨ ਕੀਤਾ ਗਿਆ ਮੇਜਰ ਕਮੇਟੀਜ਼, ਜਿਹੜੀਆਂ ਮੁੱਖ ਕਮੇਟੀਆਂ ਆ, ਠੀਕ ਹੈ, ਉਹ ਹੈਗੀਆਂ 8, ਲੇਕਿਨ ਆਪਾਂ ਜੇ ਸਾਰੀਆਂ ਜਿਹੜੀਆਂ ਛੋਟੀਆਂ ਕਮੇਟੀਆਂ ਨੂੰ ਵੀ ਰਲਾ ਦਿੰਦੇ ਆ ਤਾਂ ਇਸ ਦੀ ਗਿਣਤੀ ਹੋ ਜਾਂਦੀ ਹੈ 22 ਕਮੇਟੀਆਂ। ਠੀਕ ਹੈ, ਅਗਲਾ ਕੁਐਸਚਨ ਹੈਗਾ ਹੈ, ਸਵਦੇਸ਼ੀ ਅੰਦੋਲਨ ਦੀ ਸ਼ੁਰੂਆਤ ਕਿਸ ਘਟਨਾ ਦੇ ਵਿਰੋਧ ਵਿੱਚ ਹੋਈ ਸੀ? ਆਪਸ਼ਨ ਏ ਜਲਿਆਂਵਾਲਾ ਬਾਗ ਹੱਤਿਆਕਾਂਡ, ਆਪਸ਼ਨ ਬੀ ਬੰਗਾਲ ਦੀ ਵੰਡ ਜੋ ਕਿ ਹੋਈ ਸੀ 1905 ਨੂੰ, ਆਪਸ਼ਨ ਸੀ ਸਾਈਮਨ ਕਮਿਸ਼ਨ ਦਾ ਭਾਰਤ ਆਉਣਾ ਜਾਂ ਫਿਰ ਆਪਸ਼ਨ ਡੀ ਰੋਲਟ ਐਕਟ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ ਬੰਗਾਲ ਦੀ ਵੰਡ, ਜੋ ਕਿ ਲਾਰਡ ਕਰਜ਼ਨ ਦੇ ਦੁਆਰਾ ਕੀਤੀ ਗਈ ਸੀ।
ਅੱਗੇ ਹੈਗਾ ਆ, ਖਿਲਾਫਤ ਅੰਦੋਲਨ ਦਾ ਮੁੱਖ ਉਦੇਸ਼ ਕੀ ਸੀ? ਆਪਸ਼ਨ ਏ, ਭਾਰਤ ਵਿੱਚ ਅੰਗਰੇਜ਼ੀ ਸਿੱਖਿਆ ਦਾ ਵਿਰੋਧ। ਆਪਸ਼ਨ ਬੀ, ਤੁਰਕੀ ਦੇ ਖਲੀਫਾ ਦੇ ਅਹੁਦੇ ਨੂੰ ਬਹਾਲ ਕਰਨਾ। ਆਪਸ਼ਨ ਸੀ, ਹਿੰਦੂ ਮੁਸਲਿਮ ਦੰਗੇ ਰੋਕਣਾ ਜਾਂ ਫਿਰ ਆਪਸ਼ਨ ਡੀ, ਪਾਕਿਸਤਾਨ ਦੀ ਮੰਗ ਕਰਨਾ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਤੁਰਕੀ ਦੇ ਖਲੀਫਾ ਦੇ ਅਹੁਦੇ ਨੂੰ ਬਹਾਲ ਕਰਨਾ। ਤੇ ਇਸ ਦਾ ਮੁੱਖ ਆਗੂ ਕੌਣ ਸੀ? ਅਲੀ ਭਰਾ। ਠੀਕ ਹੈ। ਅੱਗੇ ਹੈਗਾ ਹੈ, ਸਵਰਾਜ ਪਾਰਟੀ ਦੀ ਸਥਾਪਨਾ 1923 ਵਿੱਚ ਕਿਹੜੇ ਦੋ ਆਗੂਆਂ ਨੇ ਕੀਤੀ ਸੀ? ਆਪਸ਼ਨ ਏ, ਮੋਤੀ ਲਾਲ ਨਹਿਰੂ ਅਤੇ ਚਿਤਰੰਜਨ ਦਾਸ। ਆਪਸ਼ਨ ਬੀ, ਜਵਾਹਰ ਲਾਲ ਨਹਿਰੂ ਅਤੇ ਸੁਭਾਸ਼ ਚੰਦਰ ਬੋਸ। ਆਪਸ਼ਨ ਸੀ, ਲਾਲਾ ਲਾਜਪਤ ਰਾਏ ਅਤੇ ਬਾਲ ਗੰਗਾਧਰ ਤਿਲਕ ਜਾਂ ਫਿਰ ਆਪਸ਼ਨ ਡੀ, ਗਾਂਧੀ ਜੀ ਅਤੇ ਸਰਦਾਰ ਪਟੇਲ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ, ਮੋਤੀ ਲਾਲ ਨਹਿਰੂ ਅਤੇ ਚਿਤਰੰਜਨ ਦਾਸ। ਅਗਲਾ ਕੁਐਸਚਨ ਹੈਗਾ ਆ, ਸਾਈਮਨ ਕਮਿਸ਼ਨ ਦਾ ਭਾਰਤੀਆਂ ਨੇ ਵਿਰੋਧ ਕਿਉਂ ਕੀਤਾ ਸੀ? ਆਪਸ਼ਨ ਏ, ਇਸਨੇ ਭਾਰਤ ਦੀ ਵੰਡ ਦੀ ਗੱਲ ਕੀਤੀ ਸੀ। ਆਪਸ਼ਨ ਬੀ, ਇਸ ਵਿੱਚ ਕੋਈ ਵੀ ਭਾਰਤੀ ਮੈਂਬਰ ਸ਼ਾਮਿਲ ਨਹੀਂ ਸੀ। ਆਪਸ਼ਨ ਸੀ, ਇਹ ਬਹੁਤ ਹੀ ਦੇਰੀ ਨਾਲ ਭਾਰਤ ਆਇਆ ਸੀ ਜਾਂ ਫਿਰ ਆਪਸ਼ਨ ਡੀ, ਇਸਨੇ ਟੈਕਸ ਵਧਾ ਦਿੱਤੇ ਸਨ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ, ਇਸ ਵਿੱਚ ਕੋਈ ਵੀ ਭਾਰਤੀ ਮੈਂਬਰ ਨਹੀਂ ਸੀਗਾ। ਠੀਕ ਹੈ। ਅੱਗੇ ਹੈਗਾ ਆ, ਨਰਮਦਾ ਬਚਾਓ ਅੰਦੋਲਨ ਦੀ ਅਗਵਾਈ ਕਿਸ ਨੇ ਕੀਤੀ ਸੀ? Option A, Medha Patkar, option B, Anna Hazare, option C, Kiran Bedi ਜਾਂ ਫਿਰ ਆਪਸ਼ਨ ਡੀ, ਅਰੁੰਧਤੀ ਰਾਏ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ, ਮੇਧਾ ਪਾਟਕਰ। ਨਰਮਦਾ, ਇਹਨਾਂ ਨੇ ਕੀ ਕੀਤਾ ਸੀ? ਨਰਮਦਾ ਨਦੀ ਤੇ ਬਣ ਰਹੇ ਡੈਮਾਂ ਦਾ ਵਿਰੋਧ ਕੀਤਾ ਸੀ ਅਤੇ ਨਰਮਦਾ ਬਚਾਓ ਅੰਦੋਲਨ ਦੀ ਅਗਵਾਈ ਕੀਤੀ ਸੀ ਮੇਧਾ ਪਾਟਕਰ ਨੇ। ਅੱਗੇ ਹੈਗਾ ਆ, ਚਿਪਕੋ ਅੰਦੋਲਨ ਕਿਸ ਦੇ ਨਾਲ ਸੰਬੰਧਿਤ ਸੀ? ਆਪਸ਼ਨ ਏ, ਦਲਿਤ ਅਧਿਕਾਰਾਂ ਨਾਲ। ਆਪਸ਼ਨ ਬੀ, ਦਰੱਖਤਾਂ ਦੀ ਕਟਾਈ ਨੂੰ ਰੋਕਣ ਦੇ ਨਾਲ ਸੰਬੰਧਿਤ ਸੀ। ਆਪਸ਼ਨ ਸੀ, ਪਾਣੀ ਦੇ ਬਚਾਅ ਨਾਲ ਜਾਂ ਫਿਰ ਆਪਸ਼ਨ ਡੀ, ਕਿਸਾਨੀ ਕਰਜ਼ੇ ਨਾਲ। ਇਸ ਦਾ ਸਹੀ ਆਨਸਰ ਹੈ ਆਪਸ਼ਨ ਬੀ, ਇਹ ਦਰੱਖਤਾਂ ਦੀ ਕਟਾਈ ਨੂੰ ਰੋਕਣ ਦੇ ਨਾਲ ਸੰਬੰਧਿਤ ਸੀ, ਜਿਸ ਵਿੱਚ ਜੇਕਰ ਕੋਈ ਦਰੱਖਤ ਕੱਟਦਾ ਸੀ ਤਾਂ ਲੋਕ ਉਸ ਨੂੰ ਚਿਪਕ ਕੇ ਖੜ੍ਹੇ ਹੋ ਜਾਂਦੇ ਸੀਗੇ। ਤੇ ਸੁੰਦਰ ਲਾਲ ਬਹੁਗੁਣਾ ਜਿਹੜੇ ਸੀਗੇ, ਬਹੁਗੁਣਾ, ਸੁੰਦਰ ਲਾਲ ਬਹੁਗੁਣਾ ਕੌਣ ਸੀ? ਇਸ ਦੇ ਪ੍ਰਮੁੱਖ ਆਗੂ ਸੀਗੇ। ਅਗਲਾ ਕੁਐਸਚਨ ਹੈਗਾ, ਭੂਦਾਨ ਅੰਦੋਲਨ ਕਿਸ ਨੇ ਸ਼ੁਰੂ ਕੀਤਾ ਸੀ? Option A, Jai Prakash Narayan, option B, Acharya Vinoba Bhave, option C, Mahatma Gandhi ਜਾਂ ਫਿਰ ਆਪਸ਼ਨ ਡੀ, ਬਾਬਾ ਆਮਟੇ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਆਚਾਰਿਆ ਵਿਨੋਬਾ ਭਾਵੇ। ਜ਼ਮੀਨ ਦਾਨ ਕਰਨ ਦੀ ਲਹਿਰ ਸੀਗੀ ਇਹ। ਠੀਕ ਹੈ। ਭੂਦਾਨ ਤੋਂ ਪਤਾ ਲੱਗਦਾ ਵੀ ਕੀ ਹੈ, ਇਹ ਜ਼ਮੀਨ ਦਾਨ ਕਰਨ ਦੀ ਇੱਕ ਲਹਿਰ ਸੀ।
ਧਰਤੀ ਦੀ ਕਿਸ ਤਹਿ ਨੂੰ ਨਾਈਫ ਵੀ ਕਿਹਾ ਜਾਂਦਾ ਆ? Option A crust, option B mantle, option C core ਜਾਂ ਫਿਰ ਆਪਸ਼ਨ ਡੀ ਸਿਆਲ। ਤੇ ਇਸ ਦਾ ਸਹੀ ਆਨਸਰ ਹੈ ਆਪਸ਼ਨ ਸੀ ਕੋਰ, ਕਿਉਂਕਿ ਇਹ ਜਿਹੜੀ ਹੈਗੀ ਆ ਨਿਕਲ ਅਤੇ ਲੋਹੇ ਤੋਂ ਬਣੀ ਹੁੰਦੀ ਹੈ। ਠੀਕ ਹੈ, ਇਸ ਲਈ ਆਪਾਂ ਕੀ ਕਹਿੰਦੇ ਆ ਇਸ ਨੂੰ? ਨਾਈਫ। ਅੱਗੇ ਹੈਗਾ, ਧਰਤੀ ਦੀ ਸਭ ਤੋਂ ਉੱਪਰਲੀ ਅਤੇ ਪਤਲੀ ਤਹਿ ਨੂੰ ਕੀ ਕਿਹਾ ਜਾਂਦਾ ਹੈ? Option A mantle, option B crust, option C core ਜਾਂ ਫਿਰ ਆਪਸ਼ਨ ਡੀ ਮੈਗਮਾ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਕਰਸਟ, ਜਿਹਨੂੰ ਆਪਾਂ ਪੇਪੜੀ ਵੀ ਕਹਿ ਦਿੰਦੇ ਆ। ਅੱਗੇ ਹੈਗਾ, ਮਹਾਦੀਪੀ ਕਰਸਟ ਮੀਨਸ ਕੰਟੀਨੈਂਟਲ ਕਰਸਟ ਮੁੱਖ ਤੌਰ ਤੇ ਕਿਹੜੇ ਤੱਤਾਂ ਤੋਂ ਬਣੀ ਹੁੰਦੀ ਹੈ? ਆਪਸ਼ਨ ਏ ਸਿਲਿਕਾ ਤੇ ਮੈਗਨੀਸ਼ੀਅਮ, ਆਪਸ਼ਨ ਬੀ ਸਿਲਿਕਾ ਤੇ ਐਲੂਮੀਨੀਅਮ, ਆਪਸ਼ਨ ਸੀ ਲੋਹਾ ਤੇ ਨਿਕਲ ਜਾਂ ਫਿਰ ਆਪਸ਼ਨ ਡੀ ਸਿਲਿਕਾ ਅਤੇ ਲੋਹਾ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਸਿਲਿਕਾ ਅਤੇ ਐਲੂਮੀਨੀਅਮ। ਠੀਕ ਹੈ। ਅਗਲਾ ਕੁਐਸਚਨ ਹੈਗਾ ਆ, ਧਰਤੀ ਦਾ ਕਿਹੜਾ ਹਿੱਸਾ ਸਭ ਤੋਂ ਵੱਧ ਆਇਤਨ ਘੇਰਦਾ ਹੈ? Option A crust, option B mantle, option C core ਜਾਂ ਫਿਰ ਆਪਸ਼ਨ ਡੀ ਵਾਯੂਮੰਡਲ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਮੈਂਟਲ, ਜਿਸ ਦੀ ਪਰਸੈਂਟੇਜ ਵੀ ਆਪਾਂ ਨੂੰ ਨਾਲ ਨਾਲ ਸ਼ੋ ਹੋ ਰਹੀ ਹੈ। ਅੱਗੇ ਹੈਗਾ, ਮੋਹ ਕਿਹੜੀਆਂ ਦੋ ਤਹਿਆਂ ਨੂੰ ਵੱਖ ਕਰਦੀ ਹੈ? ਆਪਸ਼ਨ ਏ ਕਰਸਟ ਅਤੇ ਮੈਂਟਲ, ਆਪਸ਼ਨ ਬੀ ਉੱਪਰਲੀ ਮੈਂਟਲ ਅਤੇ ਹੇਠਲੀ ਮੈਂਟਲ, ਆਪਸ਼ਨ ਸੀ ਮੈਂਟਲ ਅਤੇ ਕੋਰ, ਆਪਸ਼ਨ ਡੀ ਅੰਦਰੂਨੀ ਕੋਰ ਅਤੇ ਬਾਹਰੀ ਕੋਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਏ ਕਰਸਟ ਅਤੇ ਮੈਂਟਲ। ਮੋਹ ਜਿਹੜੀ ਹੈਗੀ ਕਰਸਟ ਤੇ ਮੈਂਟਲ ਨੂੰ ਕੀ ਕਰਦੀ ਹੈ? ਅਲੱਗ-ਅਲੱਗ ਕਰਦੀ ਹੈ। ਅੱਗੇ ਹੈਗਾ, ਧਰਤੀ ਦੀ ਕਿਸ ਤਹਿ ਵਿੱਚ ਮੈਗਮਾ ਪਾਇਆ ਜਾਂਦਾ? ਆਪਸ਼ਨ ਏ ਉੱਪਰਲੀ crust, option B mantle, option C ਅੰਦਰੂਨੀ ਕੋਰ ਜਾਂ ਫਿਰ ਆਪਸ਼ਨ ਡੀ ਬਾਹਰੀ ਕੋਰ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਮੈਂਟਲ। ਅੱਗੇ ਹੈਗਾ ਆ, ਬ੍ਰਹਿਮੰਡ ਮੀਨਸ ਯੂਨੀਵਰਸ ਦੀ ਉਤਪਤੀ ਨਾਲ ਸੰਬੰਧਿਤ ਬਿਗ ਬੈਂਗ ਥਿਊਰੀ ਕਿਸ ਨੇ ਦਿੱਤੀ ਸੀ? Option A Edwin Hubble, option B George Lemaitre, option C Nicholas Copernicus ਜਾਂ ਫਿਰ ਆਪਸ਼ਨ ਡੀ ਆਈਜ਼ੈਕ ਨਿਊਟਨ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਜਾਰਜ ਲੈਮੈਤਰੇ। ਤੇ ਜਿਹੜੇ ਐਡਵਿਨ ਹਬਲ ਸੀਗੇ, ਇਹਨਾਂ ਨੇ ਇਸ ਗੱਲ ਦਾ ਸਬੂਤ ਦਿੱਤਾ ਸੀਗਾ ਵੀ ਜਿਹੜਾ ਯੂਨੀਵਰਸ ਆ ਉਹ ਲਗਾਤਾਰ ਐਕਸਪੈਂਡ ਕਰ ਰਿਹਾ ਹੈ ਐਕਸਪਲੋਜਨ ਤੋਂ ਬਾਅਦ। ਠੀਕ ਹੈ। ਬਿਗ ਬੈਂਗ ਥਿਊਰੀ ਜਿਹੜੀ ਹੈਗੀ ਆ, ਇਹ ਕਿਸ ਨੇ ਦਿੱਤੀ ਸੀ? ਜਾਰਜ ਲੈਮੈਤਰੇ ਨੇ। ਤੇ ਯੂਨੀਵਰਸ ਤੇ ਐਕਸਪੈਂਡ ਕਰਨ ਦਾ ਸਿਧਾਂਤ ਜਿਹੜਾ ਹੈਗਾ ਸਬੂਤ ਦੇ ਨਾਲ ਕਿਹਨੇ ਦਿੱਤਾ ਸੀਗਾ? ਐਡਵਿਨ ਹਬਲ ਨੇ। ਅੱਗੇ ਹੈਗਾ, ਸਾਡਾ ਸੂਰਜੀ ਮੰਡਲ ਕਿਸ ਗੈਲੈਕਸੀ ਦਾ ਹਿੱਸਾ ਹੈ? Option A Andromeda, option B Milky Way, option C Magellanic Cloud ਜਾਂ ਫਿਰ ਆਪਸ਼ਨ ਡੀ ਬਲੈਕ ਆਈ ਗੈਲੈਕਸੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਮਿਲਕੀ ਵੇ। ਠੀਕ ਆ, ਸਾਡੀ ਆਕਾਸ਼ ਗੰਗਾ ਦਾ ਕੀ ਨਾਮ ਆ? ਮਿਲਕੀ ਵੇ ਗੈਲੈਕਸੀ। ਤੇ ਆਪਣਾ ਸੂਰਜੀ ਮੰਡਲ ਵੀ ਇਸੇ ਦੇ ਵਿੱਚ ਆ ਜਾਂਦਾ ਆ।
ਅੱਗੇ ਹੈਗਾ ਹੈ, ਸਾਡੀ ਮਿਲਕੀ ਵੇ ਗਲੈਕਸੀ ਦੀ ਸ਼ਕਲ ਜਾਂ ਫਿਰ ਸ਼ੇਪ ਕਿਸ ਪ੍ਰਕਾਰ ਦੀ ਹੈ? ਆਪਸ਼ਨ ਏ ਅੰਡਾਕਾਰ, ਇਲਿਪਟੀਕਲ, ਆਪਸ਼ਨ ਬੀ ਚੱਕਰਾਕਾਰ ਮੀਨਸ ਸਪਾਇਰਲ, ਆਪਸ਼ਨ ਸੀ ਅਨਿਯਮਿਤ ਮੀਨਸ ਇਰਰੈਗੂਲਰ ਜਾਂ ਫਿਰ ਆਪਸ਼ਨ ਡੀ ਗੋਲਾਕਾਰ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਚੱਕਰਾਕਾਰ ਮੀਨਸ ਸਪਾਇਰਲ। ਅੱਗੇ ਹੈਗਾ, ਸਾਡੀ ਗਲੈਕਸੀ ਮਿਲਕੀ ਵੇ ਦੇ ਸਭ ਤੋਂ ਨੇੜਲੀ ਗਲੈਕਸੀ ਕਿਹੜੀ ਹੈ? Option A Orion Nebula, option B Andromeda, option C Sombrero ਜਾਂ ਫਿਰ ਆਪਸ਼ਨ ਡੀ ਵਰਲਪੂਲ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਐਂਡਰੋਮੈਡਾ। ਅਗਲਾ ਕੁਐਸਚਨ ਹੈਗਾ ਆ, ਤਾਰਿਆਂ ਦੇ ਅਜਿਹੇ ਸਮੂਹ ਨੂੰ ਕੀ ਕਹਿੰਦੇ ਹਨ ਜੋ ਇੱਕ ਖਾਸ ਪਛਾਣਯੋਗ ਸ਼ਕਲ ਬਣਾਉਂਦੇ ਹਨ? ਆਪਸ਼ਨ ਏ ਗੈਲੈਕਸੀ, ਆਪਸ਼ਨ ਬੀ ਤਾਰਾ ਮੰਡਲ, ਆਪਸ਼ਨ ਸੀ ਸੂਰਜੀ ਮੰਡਲ ਜਾਂ ਫਿਰ ਆਪਸ਼ਨ ਡੀ ਉਲਕਾ ਪਿੰਡ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਤਾਰਾ ਮੰਡਲ। ਠੀਕ ਹੈ। ਅੱਗੇ ਹੈਗਾ, ਲਾਈਟ ਈਅਰ ਕਿਸ ਚੀਜ਼ ਦੀ ਯੂਨਿਟ ਹੈ? ਆਪਸ਼ਨ ਏ ਸਮਾਂ, ਆਪਸ਼ਨ ਬੀ ਦੂਰੀ, ਆਪਸ਼ਨ ਸੀ ਰੋਸ਼ਨੀ ਦੀ ਤੀਬਰਤਾ ਜਾਂ ਫਿਰ ਆਪਸ਼ਨ ਡੀ ਗਤੀ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਦੂਰੀ। ਬ੍ਰਹਿਮੰਡ ਦੇ ਵਿੱਚ ਤਾਰਿਆਂ ਦੀ ਦੂਰੀ ਨੂੰ ਮਾਪਣ ਦੇ ਲਈ ਆਪਾਂ ਕਿਹਦੀ ਵਰਤੋਂ ਕਰਦੇ ਹਾਂ? ਲਾਈਟ ਈਅਰ ਯੂਨਿਟ ਦੀ ਆਪਾਂ ਵਰਤੋਂ ਕਰਦੇ ਹਾਂ। ਓਕੇ, ਤਾਂ ਇਹ ਸੀ ਆਪਣੇ ਅੱਜ ਦੇ ਕੁਐਸਚਨਸ। ਜੇ ਤੁਹਾਨੂੰ ਕੁਝ ਵਧੀਆ ਸਿੱਖਣ ਨੂੰ ਮਿਲਿਆ ਹੋਵੇ, ਕੁਝ ਚੰਗਾ ਸਿੱਖਣ ਨੂੰ ਮਿਲਿਆ ਹੋਵੇ ਤੇ ਪ੍ਰੈਕਟਿਸ ਹੋਈ ਹੋਵੇ ਚੰਗੇ ਤਰੀਕੇ ਦੇ ਨਾਲ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।